ਕਿਸਾਨ ਵੀਰੋ, ਤਰੀਕ ਅੱਜ ਹੋ ਗਈ ਉੱਨੀ ਅਗਸਤ ਦੋ ਹਜ਼ਾਰ ਪੱਚੀ ਤੇ ਸਵੇਰ ਦੇ ਸੱਤ ਵੱਜ ਚੁੱਕੇ ਆ। ਤੂੜੀ ਦੀ ਬੋਲੀ ਤੇ ਆਏ। ਅੱਜ ਵੀ ਟਰਾਲੀਆਂ ਜਿਹੜੀਆਂ ਆਈਆਂ, ਤਿੰਨ ਟਰਾਲੀਆਂ ਅੱਜ ਆਈਆਂ ਤੇ ਗਾਹਕ ਤੁਸੀਂ ਦੇਖ ਸਕਦੇ ਹੋ। ਤੇ ਦੇਖਾਂਗੇ ਬਾਈ ਬਾਕੀ ਅੱਜ ਰੇਟ ਕੀ ਰਹਿੰਦਾ। ਤੇ ਸਵੇਰੇ ਸੱਤ ਵਜੇ ਜਿਹੜੀ ਬੋਲੀ ਪੂਰੀ ਸ਼ੁਰੂ ਹੋ ਜਾਂਦੀ ਆ। ਤੇ ਵੀਡੀਓ ਨੂੰ ਬਾਈ ਦੱਬ ਕੇ ਕਰ ਦਿਓ ਸ਼ੇਅਰ। ਤੇ ਅੱਜ ਤਿੰਨ ਨਗ ਜਿਹੜੇ ਆਏ ਆ ਤੇ ਕੱਲ ਬਈ ਰੇਟ ਉਹੀ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਜਿਹੜਾ ਆਸ-ਪਾਸ ਜਿਹੜਾ ਰੇਟ ਚੱਲਿਆ ਸੀਗਾ। ਰੇਟ ਜਿਹੜਾ ਵਾਧਾ ਘਟਦਾ ਰਹਿੰਦਾ ਤੇ ਡੇਲੀ ਦਾ ਵੀ ਰੇਟ ਹੁੰਦਾ ਇਹ। ਅੱਜ ਦੇਖਾਂਗੇ ਵੀ ਕੀ ਰੇਟ ਲੱਗਦਾ ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਜਰੂਰ ਸ਼ੇਅਰ।
ਦੂਜਾ ਕਰੇ ਇੱਥੇ ਚੁੰਡ ਚੁੰਨੀ ਲਾਉਣੀ, ਉਧਰ ਮੈਂ ਪੁੱਛ ਗਿਆ, ਅੱਧਾ ਘੰਟਾ ਉਹ ਲਵਾ ਦਾ, ਮੈਨੂੰ ਤਾਂ ਖਹਿ ਚੜ ਗਈ ਇਹਦੇ ਬੰਦਿਆਂ ਤੇ।
ਤੇ ਚਲੋ ਜੀ, ਹੁੰਦੇ ਆ ਨੇੜੇ ਨੂੰ ਆਪਾਂ ਵੀ। ਤੇ ਪਹਿਲੀ ਟਰਾਲੀ ਜਿਹੜੀ ਬੋਲੀ ਸ਼ੁਰੂ ਹੋਣ ਵਾਲੀ ਆ।
ਦੋ ਬੰਦਿਆਂ ਦਾ ਕੰਮ ਕਿੱਥੇ ਇਕੱਲੇ ਬੰਦੇ ਨੇ ਕੀਤਾ ਬਾਈ ਯਾਰ।
ਤੂੰ ਤਾਂ ਗਿਆ ਸੀ, ਤੂੰ ਤਾਂ ਵੇਖ ਲੈਂਦਾ।
ਇਹਨੂੰ ਤਾਂ ਮੈਂ ਉਦੋਂ ਹੀ ਦੱਸਿਆ ਸੀ, ਇਹਨੂੰ ਮੈਂ ਦੱਸਿਆ ਸੀ ਇਹਨੂੰ ਸਾਰਾ ਕੁਝ।
ਉਹਦੇ ਗਿਆ ਨਹੀਂ ਲਾਉਣ ਕਿਤੇ ਅੱਗੇ।
ਅੱਗੇ ਨਹੀਂ ਗਿਆ ਅੰਕਲ ਯਾਰ। ਅੰਕਲ ਕਹਿੰਦਾ ਗਿਆ ਹੁੰਦਾ ਆਪਾਂ ਜਾਂਦੇ ਹੀ ਨਾ ਉਹਦੇ।
ਹਾਂ ਬਾਈ,
ਹਾਂ,
ਅੰਦਰ ਦੀ ਬਾਹਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। ਤਿੰਨ ਸੌ ਰੁਪਈਆ ਜੀ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ ਬੋਲਾਂਗੇ।
ਪੰਦਰਾਂ, ਪੱਚੀ, ਪੈਂਤੀ, ਪੰਤਾਲੀ। ਉਹਦੇ ਕੋਲ ਹੈਗਾ
ਤਿੰਨ ਸੌ ਪੰਤਾਲੀ ਰੁਪਈਆ ਨਾ ਬਾਈ।
ਲਓ ਬਈ, ਪਹਿਲੀ ਟਰਾਲੀ ਜਿਹੜੀ ਲੱਗੀ ਹੈ ਤਿੰਨ ਸੌ ਤੇ ਪੰਤਾਲੀ ਰੁਪਈਏ। ਤਰੀਕ ਅੱਜ ਹੋ ਗਈ ਉੱਨੀ ਅਗਸਤ ਦੋ ਹਜ਼ਾਰ ਪੱਚੀ ਤੇ ਦੋ ਟਰਾਲੀਆਂ ਹਲੇ ਮਗਰ ਹੋਰ ਖੜੀਆਂ ਤੇ ਬਾਕੀ ਦੇਖਾਂਗੇ ਵੀ ਅੱਗੇ ਕੀ ਰੇਟ ਲੱਗਦਾ।
ਆਹੀ ਬਈ ਅੰਦਰ ਦੀ ਬਾਹਰ ਦੀ, ਅੰਦਰ ਦੀ ਥੋੜੀ ਬੋਲੋ ਜੀ।
ਅੰਦਰ ਦੀ ਆ। ਇਹਦਾ ਦੂਜਾ ਸਲਾਬੀ ਜੀ, ਇਹ ਨਾ ਚੋਆ ਪੈ ਗਿਆ ਸੀ ਮਾੜਾ ਜਿਹਾ ਇੱਕ ਥਾਂ ਤੇ।
ਢਾਈ ਸੌ ਰੁਪਈਆ, ਢਾਈ ਸੌ ਰੁਪਈਆ, ਢਾਈ ਸੌ ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ। ਤਿੰਨ ਸੌ ਪੰਜ ਰੁਪਈਏ।
ਲਓ ਵੀ, ਇਹ ਟਰਾਲੀ ਲੱਗੀ ਹੈ ਤਿੰਨ ਸੌ ਤੇ ਪੰਜ ਰੁਪਈਏ ਤੇ ਮਗਰ ਇੱਕ ਟਰਾਲੀ ਹੋਰ ਰਹਿ ਗਈ ਤੇ ਉਹਦਾ ਰੇਟ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ। ਤੇ ਅੱਜ ਵੀ ਟਰਾਲੀਆਂ ਜਿਹੜੀਆਂ ਤਿੰਨ ਹੀ ਆਈਆਂ ਸੀ। ਪਹਿਲੀ ਲੱਗੀ ਹੈ ਤਿੰਨ ਸੌ ਪੰਤਾਲੀ, ਦੂਜੀ ਤਿੰਨ ਸੌ ਪੰਜ ਰੁਪਈਏ।
ਲਓ ਵੀ ਤਿੰਨ ਸੌ ਪੰਤਾਲੀ ਆਹ ਤੂੜੀ ਲੱਗੀ, ਅੰਦਰ ਦੀ ਤੂੜੀ ਸੀ। ਤੇ ਅੱਗੇ ਦੇਖਦੇ ਹਾਂ, ਇੱਕ ਟਰਾਲੀ ਹੋਰ ਰਹਿ ਗਈ।
ਹੈ? ਨਾ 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 ਯਾਰ, ਉਹ ਤਾਂ ਕਿਵੇਂ ਆ?
ਮੈਲੀ ਆ, ਆਪਾਂ ਇਹਨੂੰ ਕਹੇ ਕਿ ਹਾਂ ਘੜਿੱਪਾ ਨਹੀਂ ਨਿਕਲਦਾ ਵਿੱਚੋਂ, ਮੈਲੀ ਖੁੱਲੀ ਆ, ਬਾਹਰ ਦੀ ਤੂੜੀ ਆ ਜਿਹੜੀ ਗੱਲ ਆ, ਪਰ ਖੁੱਲੀ ਵੀ ਹੋਊਗੀ ਵਾਲੀ ਗੱਲ ਆ ਕਿ ਆਪਾਂ ਗੱਲ ਜਿਹੜੀ ਪਹਿਲਾਂ ਤੁਹਾਡੇ ਮੂਹਰੇ ਕਰ
ਹਾਂ, ਚੱਲਦੀ ਆ। ਹਾਂ, ਬੋਲਦਾ ਵੀ ਇੱਥੇ ਕੋਈ।
ਲਓ ਬਈ, ਤੇ ਤਿੰਨ ਟਰਾਲੀਆਂ ਆਈਆਂ ਸੀ, ਦੋਵਾਂ ਦੀ ਬੋਲੀ ਹੋ ਚੁੱਕੀ ਹੈ ਤੇ ਇੱਕ ਟਰਾਲੀ ਥੋੜ੍ਹੀ ਤੂੜੀ ਗਿੱਲੀ ਵੀ ਆ ਤੇ ਉਂਝ ਬਾਹਰ ਦੀ ਤੂੜੀ ਆ, ਮੈਲੀ ਵੀ ਆ ਥੋੜ੍ਹੀ ਜਿਹੀ, ਰੰਗ ਕਾਲਾ ਵਾਲਾ। ਤੇ ਇਹਦੀ ਬੋਲੀ ਜਿਹੜੀ ਕਿਸੇ ਨੇ ਹਲੇ ਤੱਕ ਤਾਂ ਨਹੀਂ ਲਾਈ। ਤੇ ਸਵੇਰੇ ਵੀ ਸੱਤ ਵਜੇ ਜਿਹੜੀ ਬੋਲੀ ਪੂਰੀ ਸ਼ੁਰੂ ਹੋ ਜਾਂਦੀ ਆ ਤੇ ਦੋ ਟਰਾਲੀਆਂ ਦਾ ਜਿਹੜਾ ਰੇਟ ਲੱਗ ਚੁੱਕਿਆ, ਇੱਕ ਦਾ ਲੱਗਿਆ ਤਿੰਨ ਸੌ ਪੰਤਾਲੀ ਤੇ ਇੱਕ ਦਾ ਲੱਗਿਆ ਤਿੰਨ ਸੌ ਪੰਜ ਰੁਪਏ। ਦੋਵੇਂ ਤੂੜੀਆਂ ਜਿਹੜੀਆਂ ਅੰਦਰ ਦੀਆਂ ਸੀਗੀਆਂ ਉਹ, ਤੇ ਆਹ ਤੂੜੀ ਬਾਹਰ ਦੀ ਸੀ ਤੇ ਰੰਗ ਥੋੜ੍ਹਾ ਜਿਹਾ ਕਾਲਾ ਇਹਦਾ ਜ਼ਿਆਦੇ। ਤੇ ਬਾਕੀ ਵੀ ਤੁਹਾਨੂੰ ਰੰਗ ਦਿਖਾ ਦਿੰਦੇ ਆ ਕਿਵੇਂ ਆ। ਤੇ ਤੇ ਬਾਹਰ ਦੀ ਵੀ ਤੂੜੀ ਆ ਤੇ ਥੋੜ੍ਹੀ ਜਿਹੀ ਬਾਈ ਕਹਿੰਦਾ ਵੀ ਸਲਾਬੀ ਵੀ ਆ ਤੇ ਹਲੇ ਤੀਕ ਜਿਹੜਾ ਇਹਦਾ ਕਿਸੇ ਨੇ ਕੋਈ ਰੇਟ ਨਹੀਂ ਲਾਇਆ। ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਠੀਕ ਆ ਯਾਰ, ਠੀਕ ਆ, ਨਹੀਂ ਠੀਕ, ਇੰਨੀ ਮਾੜੀ ਨਹੀਂ ਬਾਈ, ਬਾਹਲੀ ਮਾੜੀ ਵੀ ਨਹੀਂ ਗਏ।
ਯਾਰ ਆਪਾਂ ਤੈਨੂੰ ਫਿਰ ਦੱਸਤੀ ਗੱਲ ਵੀ ਬਾਹਰ ਦੀ ਆ, ਪਹਿਲੇ ਵੀ ਹੋਊਗੀ,
ਬਾਹਰ ਦੀ ਤੂੜੀ ਹੈ, ਆਹ ਰੰਗ ਹੈਗਾ, ਆਹ ਰੰਗ ਹੈ,
ਨਿਕਲੂ ਵੀ ਸਾਈ ਟਾਲੀ ਚੋਂ ਹੀ, ਜਿੱਥੋਂ ਮਰਜ਼ੀ ਪੱਟ।
ਇੱਕੋ ਜਿਹੀ ਨਿਕਲਦੀ ਹੈ ਤੂੜੀ ਦਾ।
ਅਸੀਂ ਆਪ ਹੀ ਪਾਉਣੇ ਪਸ਼ੂਆਂ ਨੂੰ ਯਾਰ।
ਤੇਰੀ ਮਰਜ਼ੀ ਬਈ, ਅੱਗੇ ਨਹੀਂ ਭੇਜਦੇ ਆ।
ਲਓ ਬਈ, ਤੂੜੀ ਥੋੜ੍ਹੀ ਜਿਹੀ ਮੈਲੀ ਕਰਕੇ ਵੀ ਜਿਹੜਾ ਕਿਸੇ ਨੇ ਰੇਟ ਦਾ ਨਹੀਂ ਲਾਇਆ ਤੇ ਦੋ ਟਰਾਲੀਆਂ ਵੀ ਜਿਹੜੀ ਵਿਕ ਚੁੱਕੀ ਆ ਤੇ ਦੋ ਟਰਾਲੀ ਤਿੰਨ ਆਈਆਂ ਸੀ, ਇੱਕ ਜਿਹੜੀ ਲਾਸਟ ਵਾਲੀ ਟਰਾਲੀ ਰਹਿ ਗਈ ਤੇ ਦੋ ਜਿਹੜੀਆਂ ਵਿਕੀਆਂ ਬਈ, ਪਹਿਲੀ ਵਿਕੀ ਆ ਤਿੰਨ ਸੌ ਪੰਤਾਲੀ ਤੇ ਦੂਜੀ ਵਿਕੀ ਹੈ ਜਿਹੜੀ ਤਿੰਨ ਸੌ ਤੇ ਪੰਜ ਰੁਪਈਏ।